ਨਵਾਂ ਸਾਲ ਚੜ੍ਹਦੇ ਹੀ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਮਰ ਕੱਸ ਲਈ ਹੈ ਤੇ ਪੁਲਿਸ ਪ੍ਰਸ਼ਾਸਨ ਨੇ ਹੁਣ ਠਾਣ ਲਈ ਹੈ ਕਿ ਉਹ ਪੰਜਾਬ ਦੇ ਵਿੱਚੋਂ ਨਸ਼ਾ ਤਸਕਰਾਂ ਅਤੇ ਗਲਤ ਅਨਸਰਾਂ ਤੇ ਨਕੇਲ ਕੱਸ ਕੇ ਹੀ ਦਮ ਲਵੇਗਾ। ਜੀ ਹਾਂ, ਜਿਸ ਦੇ ਲਈ ਪੰਜਾਬ ਪੁਲਿਸ ਦੇ ਅਫਸਰ ਅਤੇ ਜਵਾਨ ਵੱਖ-ਵੱਖ ਟੀਮਾਂ ਬਣਾ ਕੇ ਪਿੰਡਾਂ ਤੇ ਸ਼ਹਿਰਾਂ ਲਈ ਰਵਾਨਾ ਹੋ ਗਏ। ਇਹ ਤਸਵੀਰਾਂ ਤੁਹਾਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀਆਂ ਦਿਖਾ ਰਹੇ ਹਾਂ, ਜਿਸ ਵਿੱਚ ਬਠਿੰਡਾ, ਲੁਧਿਆਣਾ, amritsar ਅਤੇ ਹੋਰ ਕਈ ਜ਼ਿਲ੍ਹੇ ਸ਼ਾਮਲ ਹਨ, ਜਿੱਥੇ ਰੇਲਵੇ ਸਟੇਸ਼ਨਾਂ ਤੇ, ਬੱਸ ਅੱਡਿਆਂ ਤੇ ਅਤੇ ਹੋਰ ਭੀੜ-ਭਾੜ ਵਾਲੀਆਂ ਥਾਵਾਂ ਤੇ ਇਲਾਕਿਆਂ ਦੇ ਵਿੱਚ ਜਾ ਕੇ ਪੁਲਿਸ ਵੱਲੋਂ ਸਰਚ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਪੁਲਿਸ ਨੇ ਸ਼ੱਕੀ ਲੋਕਾਂ ਦੀ ਤਲਾਸ਼ੀ ਲਈ ਹੈ ਅਤੇ ਇਸ ਦੇ ਨਾਲ ਹੀ ਪੁਲਿਸ ਨੇ ਡੌਗ ਸਕੁਆਡ ਦੀ ਵੀ ਮਦਦ ਲਈ ਹੈ।
ਇਹ ਅੱਜ ਅਸੀਂ ਕਾਸੋ ਥ੍ਰੀ ਆਪਰੇਸ਼ਨ ਜਿਹੜਾ ਰੂਟੀਨ ਚ ਅੱਗੇ ਵੀ ਹੁੰਦੇ ਰਹਿੰਦੇ ਆ, ਉਹ ਅੱਜ ਵੀ ਇਹ ਪ੍ਰੋਗਰਾਮ ਆਇਆ ਹੋਇਆ ਕਾਸੋ ਥ੍ਰੀ ਕਰਨ ਦਾ। ਇਸ ਕਰਕੇ ਰੇਲਵੇ ਸਟੇਸ਼ਨ ਤੇ ਬੱਸ ਅੱਡੇ ਚੈੱਕ ਕਰ ਰਹੇ ਆ। ਇਹਦੇ ਵਿੱਚ ਸਾਰੇ ਥਾਣਾ ਕੋਤਵਾਲੀ ਔਰ ਸਿਵਲ ਲਾਈਨ ਔਰ ਸਾਡੀਆਂ ਜਿੰਨੀਆਂ ਨਾਲ ਚੌਂਕੀਆਂ ਪੈਂਦੀਆਂ ਦੋਨੇ ਥਾਣਿਆਂ ਦੇ ਵਿੱਚ ਸਿਟੀ ਵਨ ਸਬ ਡਿਵੀਜ਼ਨ ਤੇ ਸਾਰੀ ਫੋਰਸ ਲਾਈ ਹੋਈ ਆ ਤੇ ਰੇਲਵੇ ਸਟੇਸ਼ਨ ਔਰ ਬੱਸ ਅੱਡੇ ਨੂੰ ਚੈੱਕ ਕਰ ਰਹੇ ਆ।
ਸਰ, ਪੂਰੇ ਸਟੇਟ ਦੇ ਵਿੱਚ ਹੋ ਰਿਹਾ ਜਾਂ ਡਿਸਟ੍ਰਿਕਟ ਪੱਧਰ ਤੇ ਹੈ?
ਇਹ ਸਾਰੇ ਸਟੇਟ ਦੇ ਵਿੱਚ ਹੀ ਹੋ ਰਿਹਾ, ਸਾਰੀ ਜਗ੍ਹਾ ਤੇ ਚੱਲਦਾ।
ਸਰ, ਮੰਤਵ ਕੀ ਹੈ? ਕਿਉਂਕਿ ਕੋਈ ਖੁਫੀਆ ਏਜੰਸੀਆਂ ਦਾ?
ਇਹ ਕੋਈ ਵੀ ਸ਼ੱਕੀ ਬੰਦੇ ਜਿਹੜੇ ਹੈਗੇ ਆ, ਇਹਨਾਂ ਨੂੰ ਅਹ, ਪਹਿਲਾਂ ਤੋਂ ਹੀ ਮਤਲਬ ਅਹ, ਇਹਨਾਂ ਦੀ ਤਲਾਸ਼ੀ ਲੈ ਕੇ ਜੇ ਕੋਈ ਸ਼ੱਕੀ ਬੰਦਾ ਮਿਲਦਾ, ਉਹਨੂੰ ਸਰਚ ਕਰਕੇ ਕਿਸੇ ਤਰ੍ਹਾਂ ਦੀ ਕੋਈ ਸ਼ੱਕੀ ਵਸਤੂ ਮਿਲਦੀ ਆ, ਉਹਨੂੰ ਅਸੀਂ ਰਿਕਵਰ ਕਰਦੇ ਆ।
ਸਰ, ਕਿਹੜੀ ਕਿਹੜੀ ਟੀਮਾਂ ਲਾਈਆਂ, ਕਿੰਨੇ ਵਜੇ ਤੱਕ, ਇਹ ਕਦੋਂ ਤੱਕ ਚੱਲੂਗਾ ਇਹ?
ਇਹਦੇ ਵਿੱਚ ਥਾਣਿਆਂ ਦੀਆਂ ਟੀਮਾਂ ਨਾਲ ਚੌਕੀਆਂ ਦੀਆਂ ਐਂਟੀ ਸਾਬੋਟੇਜ ਟੀਮ ਹੈਗੀ ਆ ਜਿਹੜੀ, ਉਹ ਲੱਗੀ ਹੋਈ ਆ ਨਾਲ।
ਕੀ ਮਾੜੇ ਅਨਸਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮਾੜੇ ਅਨਸਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਜੋ ਵੀ ਆਪਦਾ ਕੋਈ ਮਾੜਾ ਕੰਮ ਆ, ਉਹਨੂੰ ਛੱਡ ਕੇ ਸੁਧਰ ਜਾਣ, ਚੰਗੇ ਨਾਗਰਿਕ ਬਣਨ।
ਸਰ, ਇਹ ਜਿਹੜੀ ਤੁਸੀਂ ਰੇਲਵੇ ਸਟੇਸ਼ਨ ਤੇ ਚੈਕਿੰਗ ਕੀਤੀ ਹੈ, ਕਿ ਰੇਲ ਗੱਡੀ ਦੀ ਵੀ ਕੀਤੀ ਹੈ ਕਿ ਪਲੇਟਫਾਰਮ ਦੀ ਚੈਕਿੰਗ ਕੀਤੀ ਗਈ ਹੈ?
ਨਹੀਂ, ਪਲੇਟਫਾਰਮਾਂ ਦੀ ਚੈਕਿੰਗ ਕਰ ਰਹੇ ਹਾਂ ਅਸੀਂ ਫਿਲਹਾਲ।
ਨਾਲ ਜੀਆਰਪੀ, ਆਰਪੀਐਫ ਵੀ ਨਾਲ ਹੀ ਹੈ ਤੁਹਾਡੇ?
ਹਾਂ, ਉਹ ਵੀ ਨਾਲ ਲੱਗੀ ਹੋਈ ਆ, ਜੀਆਰਪੀ ਵੀ ਨਾਲ, ਅਸੀਂ ਉਹਨਾਂ ਨੂੰ ਬਤੌਰ ਗਾਈਡ ਨਾਲ ਲਿਆ ਹੋਇਆ।
ਸਰ, ਕੋਈ ਸ਼ੱਕੀ ਵਿਅਕਤੀ ਵੀ ਅਹ, ਜਿਹੜੇ ਨੇ ਕੋਈ ਵੇਖਣ ਚੈਕਿੰਗ ਹੋਈ ਹੈ, ਉਹਨਾਂ ਨੂੰ ਲੈ ਕੇ ਵੀ ਗਏ ਨੇ ਜੀਆਰ?
ਨਹੀਂ, ਚੱਲ ਰਹੀ ਆ, ਅਗਰ ਕੋਈ ਸ਼ੱਕੀ ਵਿਅਕਤੀ ਸਾਨੂੰ ਮਿਲਦਾ ਤਾਂ ਉਹਨੂੰ ਰਾਉਂਡ ਅਪ ਕੀਤਾ ਜਾਊਗਾ।
ਚੈਕਿੰਗ ਦੌਰਾਨ ਜਿਹੜਾ ਆਮ ਆਪਣਾ ਜਨਰਲ ਵੇਟਿੰਗ ਰੂਮ ਹੈਗਾ, ਉਹਦੇ ਵਿੱਚ ਇੱਕ ਪ੍ਰਵਾਸੀ ਮਜ਼- ਅ, ਵਿਅਕਤੀ ਸੀਗਾ ਜਿਹੜਾ ਜਾ ਰਿਹਾ ਸੀਗਾ ਬਿਹਾਰ ਨੂੰ। ਉਹਦੇ ਕੋਲੋਂ ਸਾਨੂੰ ਕੁਝ ਮੋਬਾਈਲ ਮਿਲੇ ਹੈਗੇ ਨੇ ਜਿਹੜੇ ਅਸੀਂ ਰੇਲਵੇ ਪੁਲਿਸ ਨੇ ਜਿਹੜੇ ਆਪਣੇ ਕਬਜ਼ੇ 'ਚ ਲੈ ਲਏ ਨੇ। ਉਹਦਾ ਆਈਐਮਆਈ ਸਰਚ ਕਰ ਲਾਂਗੇ, ਜੇ ਕਿਤੇ ਵਾਂਟਡ ਹੋਏ ਉਹ ਤੇ ਫਿਰ ਉਸ ਹਿਸਾਬ ਨਾਲ ਕਾਰਵਾਈ ਹੋਏਗੀ ਤੇ ਜੇ ਨਹੀਂ ਹੋਏ ਤਾਂ ਫਿਰ ਉਹਨੂੰ ਛੱਡ ਦਿੱਤਾ ਜਾਏਗਾ।
ਕਿੰਨੇ ਮੋਬਾਈਲ ਮਿਲੇ ਆ?
ਅਪਰੋਕਸੀਮੇਟਲੀ ਬਾਰਾਂ ਤੇਰਾਂ ਮੋਬਾਈਲ ਹੈਗੇ ਨੇ ਜੀ।
ਹੋਰ ਕੁਝ ਸਰ ਸੰਦਿਗਧ ਮਿਲਿਆ ਹੋਇਆ ਕਿਸੇ ਕੋਲ?
ਨਹੀਂ, ਹੋਰ ਤਾਂ ਨਹੀਂ ਕੋਈ ਹੈਗਾ, ਬਟ ਸਾਡੇ ਇਸ 'ਚ ਸਨਿਫਰ ਡੌਗ ਨਾਲ ਹੈਗਾ, ਬਾਕੀ ਅਸੀਂ ਸਰਚ ਕਰ ਰਹੇ ਹਾਂ, ਜੇ ਕੋਈ ਮਿਲੇਗਾ ਸਰ।
ਸਰ, ਇਹ ਕਿੰਨਾ ਸਮਾਂ ਸਰਚ ਹੋਏਗੀ? ਸਾਰੇ ਪਲੇਟਫਾਰਮ ਤੇ ਸਰਚ ਹੋਏਗੀ ਜਾਂ ਇੱਕੋ ਇੱਕ ਨੰਬਰ ਤੇ?
ਨਹੀਂ, ਇਹ ਸਾਰੇ ਜਿਹੜਾ ਸਾਡਾ ਆਪਰੇਸ਼ਨ ਚੱਲ ਰਿਹਾ ਬਾਰਾਂ ਤੋਂ ਤਿੰਨ ਦਾ ਹੈਗਾ, ਇਹਦੇ ਦੌਰਾਨ ਸਾਰਾ ਜਿਹੜਾ ਰੇਲਵੇ ਸਟੇਸ਼ਨ ਦਾ ਆਲਾ ਦੁਆਲਾ, ਰੇਲਵੇ ਸਟੇਸ਼ਨ ਦੇ ਪਲੇਟਫਾਰਮਸ ਹੈਗੇ ਨੇ, ਵੇਟਿੰਗ ਰੂਮਸ ਹੈਗੇ ਨੇ, ਟ੍ਰੇਨਸ ਹੈਗੀਆਂ ਨੇ, ਜਿ- ਜਿੱਦਾਂ ਹੁਣ ਆਪਾਂ ਪਾਰਸਲ ਦੇ ਜਗ੍ਹਾ ਤੇ ਖੜੇ ਹੈਗੇ, ਪਾਰਸਲ ਲੋਡਿੰਗ ਵਾਲਾ ਏਰੀਆ ਹੈਗਾ, ਸਾਰਾ ਚੈੱਕ ਕਰਿਆ ਜਾਏਗਾ ਇੱਕ ਇੱਕ ਕਰਕੇ ਜਿਹੜਾ ਹੈ।
ਨਹੀਂ, ਅਮੂਮਨ ਚੈਕਿੰਗ ਲੱਗਦੀ ਜਿਵੇਂ ਖਾਨਾ ਪੂਰਤੀ ਹੁੰਦੀ ਹੈ, ਕਿ ਪੂਰੀ ਤਰ੍ਹਾਂ ਚੈਕਿੰਗ ਹੋਏਗੀ ਸਰ?
ਦੇਖੋ, ਤੁਹਾਡੇ ਸਾਹਮਣੇ ਕਰ ਰਹੇ ਹਾਂ, ਤੁਹਾਨੂੰ ਕੀ ਲੱਗ ਰਿਹਾ ਵੀ ਮਤਲਬ ਕਿ ਖਾਨਾ ਪੂਰਤੀ ਲਾਈ ਜਾਂ?
ਜੇ ਪਿਛਲੇ ਦੀ ਗੱਲ ਕਰ ਲਈਏ ਸਰ ਤੇ ਇਹੀ ਹੁੰਦਾ ਜੀ, ਪੰਜ ਦਸ ਮਿੰਟ ਚੈਕਿੰਗ ਹੁੰਦੀ ਤੇ ਚੱਲ ਜਾਂਦਾ ਹੈ।
ਦੇਖੋ, ਹਮੇਸ਼ਾ ਅੱਗੇ ਦੇਖੋ, ਹੰਡਰਡ ਪਰਸੈਂਟ ਚੈਕਿੰਗ ਨਹੀਂ ਹੁੰਦੀ, ਚੈਕਿੰਗ ਹਮੇਸ਼ਾ ਪਿਕ ਐਂਡ ਚੂਜ਼ ਦੇ ਰੂਲ ਦੇ ਮੁਤਾਬਕ ਹੁੰਦੀ ਹੈ। ਜੇ ਸੌ ਚੀਜ਼ਾਂ ਪਈਆਂ, ਤੁਸੀਂ ਸੌ ਦੀਆਂ ਸੌ ਚੈੱਕ ਨਹੀਂ ਕਰ ਸਕਦੇ। ਉਹਦੇ ਵਿੱਚੋਂ ਤੁਸੀਂ ਸੈਂਪਲ ਲੈ ਕੇ ਦੋ ਜਾਂ ਚਾਰ ਜਾਂ ਪੰਜ ਚੀਜ਼ਾਂ ਹੀ ਚੈੱਕ ਕਰ ਸਕਦੇ ਹੋ। ਇਹ ਟੈਕਨੀਕਲੀ ਤੇ ਹਿਊਮਨਲੀ ਇਹ ਪੋਸੀਬਲ ਨਹੀਂ ਹੈਗੀਆਂ ਹਰ ਚੀਜ਼ਾਂ।
ਜੀ
ਜਿਹੜੀਆਂ ਇਹ ਗੱਲਾਂ ਕਰਨ ਨੂੰ ਜਿਹੜੀਆਂ ਹੈਗੀਆਂ ਸੌਖੀਆਂ ਹੁੰਦੀਆਂ ਕਿ ਚੈਕਿੰਗ ਬਹੁਤ ਹੁੰਦੀ ਆ, ਪਰ ਚੈਕਿੰਗ ਦੇ ਵਿੱਚ ਜਿਹੜੀ ਹੈਗੀ ਆ, ਚੈਕਿੰਗ ਮੈਂ ਉਹੀ ਦੱਸਦਾ ਰਿਹਾ, ਚੈਕਿੰਗ ਇੱਕ ਟੈਕਨੀਕ ਦੇ ਮੁਤਾਬਕ ਹੁੰਦੀ ਹੈ।
ਨਹੀਂ, ਤੁਸੀਂ ਤਿੰਨ ਘੰਟੇ ਕਿਹਾ ਨਾ, ਤਿੰਨ ਘੰਟੇ ਰਹੋਗੇ ਇੱਥੇ ਹੀ? ਜੀ।
ਚੈਕਿੰਗ ਹਮੇਸ਼ਾ ਪਿਕ ਐਂਡ ਚੂਜ਼ ਨਾਲ ਹੁੰਦੀ ਹੈ ਜਾਂ ਸੈਂਪਲਿੰਗ ਨਾਲ ਹੁੰਦੀ ਹੈ। ਪਿਕ ਐਂਡ ਚੂਜ਼ ਦੇ ਵਿੱਚ ਹੁੰਦੀਆਂ ਸੌ ਚੀਜ਼ਾਂ ਪਈਆਂ, ਤੁਸੀਂ ਦੋ ਚਾਰ ਚੀਜ਼ਾਂ ਚਾ ਕੇ ਕਰ ਲਓ, ਜਾਂ ਉਹ ਚੀਜ਼ਾਂ ਹੈਗੀਆਂ ਜਿਹੜੀਆਂ ਪਈਆਂ ਉਹਨਾਂ ਨੂੰ ਇਕੱਠਾ ਕਰ ਉਹਦੀਆਂ ਸੈਂਪਲਿੰਗ ਕਰਕੇ ਜਿਹੜੀ ਹੈਗੀ ਚੀਜ਼, ਸੋ ਉਸ ਮੁਤਾਬਕ ਹੀ ਹੋ ਸਕਦੀ ਹੈ। ਆਪਾਂ ਹੰਡਰਡ ਪਰਸੈਂਟ ਹਰ ਚੀਜ਼ ਨੂੰ ਕਹੀਏ ਵੀ ਚੈੱਕ ਹੋ ਸਕਦਾ, that is humanly impossible.
Sir, ਕੋਈ ਡਿਗਨਿਟਰੀਜ਼ ਵੀ ਆ ਰਹੇ ਨੇ, ਇਹਦੇ ਕਰਕੇ ਵੀ ਚੈਕਿੰਗ ਹੋ ਰਹੀ ਹੈ?
ਦੇਖੋ, ਅਸੀਂ ਜਿਹੜਾ ਹੈਗਾ ਆਪਣੇ ਸ- ਆਮ ਸ਼ਹਿਰੀ ਦੇ ਆਮ ਜ- ਜੋ ਵੀ ਨਾਗਰਿਕ ਹੈਗਾ amritsar ਦੇ ਵਿੱਚ ਰਹਿਣ ਵਾਲਾ, ਅਸੀਂ ਉਹਦੀ ਸੁਰੱਖਿਆ ਦੇ ਲਈ ਪੰਜਾਬ ਦੀ ਤੇ ਜਿਹੜਾ ਹੈਗਾ ਭਾਰਤ ਦੀ ਸੁਰੱਖਿਆ ਦੇ ਲਈ ਕੀਤਾ ਹੈ। ਜੇ ਕੋਈ ਵੀ ਆਈ ਪੀ ਡਿਗਨਿਟਰੀ ਜ਼ਰੂਰ ਆ ਰਿਹਾ ਹੋਵੇਗਾ ਤਾਂ ਉਹਦੇ ਮੁਤਾਬਕ ਵੀ ਪੂਰੀ ਹੈ।
ਇੱਕ ਪੈਟਰੋਲ ਪੰਪ ਤੇ ਬੜੀ ਪੈਨਿਕ ਸਰ ਹੈਗੀ, ਕਾਫੀ ਲੜਾਈ ਝਗੜੇ ਵੀ ਹੋ ਰਹੇ ਨੇ ਪੰਪਾਂ ਤੇ।
ਦੇਖੋ, ਇੱਕ ਕੋਈ ਸਟ੍ਰਾਈਕ ਦੀ ਚੱਲ ਰਹੀ ਹੈਗੀ ਹੈ ਗੱਲ ਕਿ ਕੋਈ ਸਟ੍ਰਾਈਕ ਹੋ ਰਹੀ ਹੈ, ਇਸ ਕਰਕੇ ਜਿਹੜੇ ਹੈਗੇ ਆ ਸਾਰੇ ਲੋਕ ਜਿਹੜੇ ਹੈਗੇ ਆ ਪੈਟਰੋਲ ਪੰਪ ਆਪਣੀਆਂ ਗੱਡੀਆਂ 'ਚ ਭਰਵਾ ਭਰਵਾ ਰਹੇ ਨੇ, ਇਸ ਕਰਕੇ ਜਿਹੜਾ ਹੈਗਾ ਭੀੜ ਜ਼ਿਆਦਾ ਹੋਈ ਹੋਈ ਹੈ ਪੈਟਰੋਲ ਪੰਪ।
ਉੱਥੇ ਵੀ ਪੁਲਿਸ ਲਾਈ ਗਈ ਸਰ ਪੰਪ ਤੇ?
ਦੇਖੋ, ਜਿੱਥੇ ਥੋੜ੍ਹੀ ਜ਼ਿਆਦਾ ਭੀੜ ਹੁੰਦੀ ਹੈ, ਕੋਈ ਅਣਸੁਖਾਵੀਂ ਘਟਨਾ ਨਾ ਹੋਵੇ, ਉੱਥੇ ਸਾਡਾ ਫਰਜ਼ ਬਣਦਾ ਸੀ ਇੱਕ ਦੋ ਬੰਦੇ ਲਾਏ ਹੋਏ ਸੀ।
ਬਠਿੰਡਾ ਦੇ ਡੀਐਸਪੀ ਕੁਲਦੀਪ ਸਿੰਘ ਹੋਰਾਂ ਦਾ ਕਹਿਣਾ ਹੈ ਕਿ ਕਿਸੇ ਵੀ ਗਲਤ ਅਨਸਰ ਨੂੰ ਬਖਸ਼ਿਆ ਨਹੀਂ ਜਾਵੇਗਾ। ਜੇਕਰ ਕੋਈ ਗਲਤ ਕੰਮ ਕਰਦਾ ਫੜਿਆ ਗਿਆ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।